ਪਾਈ ਵਡਾਹ ਸਮਹੱਲਾ ਤੀਜਾ ਸੁਣਿਓ ਕੰਤ ਮਹਿਲੀ ਹੋ ਫਿਰ ਸੇਵਿਓ ਸ਼ਬਦ ਵਿਚਾਰ ਅਵਗਣਵੰਤੀ ਪਿਰ ਨਾ ਜਾਣਈ ਮੁੱਠੀ ਰੋਵੈ ਕੰਤ ਵਿਸਾਰ ਰੋਵੈ ਕੰਤ ਸੰਹਾਲ ਸਦਾ ਗੁਣਸਾਰ ਨਾ ਪਿਰ ਮਰੈ ਨਾ ਜਾਏ ਗੁਰਮੁਖ ਜਾਤਾ ਸ਼ਬਦ ਪਛਾਤਾ ਸਾਚੈ ਪ੍ਰੇਮ ਸਮਾਏ ਜਿਨੇ ਆਪਣਾ ਪਿਰ ਨਹੀਂ ਜਾਤਾ ਕਰਮ ਵਿਧਾਤਾ ਕੂੜ ਮੁੱਠੀ ਕੂੜਿਆਰੇ ਸੁਣਿਓ ਕੰਤ ਮਹਿਲੀ ਹੋ ਫਿਰ ਸੇਵਿ ਹੋ ਸ਼ਬਦ ਵਿਚਾਰੇ ਸਭ ਜਗੇ ਆਪ ਉਪਾਇਨ ਆਵਣ ਜਾਣ ਸੰਸਾਰਾ ਮਾਇਆ ਮੋਹ ਖਵਾਇਨ ਮਰ ਜਮੈ ਵਾਰੂ ਆਰਾ ਮਰ ਜਮੈ ਵਾਰੂ ਆਰਾ ਵਜਹਿ ਬੇਕਾਰਾ ਗਿਆਨ ਵਿਹੂਣੀ ਮੂਠੀ ਬਿਨ ਸ਼ਬਦੈ ਪਿਰ ਨਾ ਪਾਇਉ ਜਨਮ ਗਵਾਇਉ ਰੋਵੈ ਅਬਗੁਣਿਆਰੀ ਝੂਠੀ ਫਿਰ ਜਗ ਜੀਵਨ ਕਿਸਨੋ ਰੋਈਐ ਰੋਵੈ ਕੰਤ ਵਿਸਾਰੇ ਸਭ ਜਗ ਆਪ ਉਪਾਇਉ ਆਉਣ ਜਾਣ ਸੰਸਾਰੀ ਸੋ ਪਿਰ ਸੱਚਾ ਸਦਹੀ ਸਾਚਾ ਹੈ ਨਾ ਉਹ ਮਰੈ ਨਾ ਜਾਇ ਭੂਲੀ ਫਿਰੈ ਧਨ ਇਆਣੀਆਂ ਅਰੰਡ ਬੈਕੀ ਦੂਜੈ ਪਹਾਇ ਰੰਡ ਬੈਠੀ ਦੂਜੈ ਭਾਇ ਮਾਇਆ ਮੋਹੇ ਦੁਖ ਕਾਇ ਆਪ ਘਟੈ ਤਨ ਸੀਜੈ ਜੋ ਕਿਛ ਆਇਆ ਸਭ ਕਿਛ ਜਾਸੀ ਦੁਖ ਲਾਗਾ ਪਾਇ ਦੂਜੈ ਜਮ ਕਾਲ ਨਾ ਸੂਜੈ ਮਾਇਆ ਜਗ ਲੂਜੈ ਲੱਭ ਲੋਭ ਚੇਤ ਲਾਏ ਸੋ ਪਿਰ ਸਾਚਾ ਸਦ ਹੀ ਸਾਚਾ ਨਾ ਉਹ ਮਰੈ ਨਾ ਜਾਇ ਕਿ ਘਰੂ ਵਹਿ ਪਿਰਹਿ ਵਿਛੁਨੀਆਂ ਅੰਦੀ ਨਾ ਜਾਣੈ ਪਿਰ ਨਾਲੇ ਗੁਰ ਪ੍ਰਸਾਦੀ ਸਾਚਾ ਫਿਰ ਮਿਲੈ ਅੰਤਰ ਸਦਾ ਸੰਭਾਲੇ ਫਿਰ ਅੰਤਰ ਸੰਭਾਲੇ ਸਦਾ ਹੈ ਨਾਲੇ ਮਨ ਮੁਖ ਜਾਤਾ ਦੂਰੇ ਇਹੋ ਤਨ ਰੁਲੈ ਰਲਾਇਆ ਕਾਮ ਨਾ ਆਇਆ ਜਿਨ ਖਸਮ ਨਾ ਜਾਤਾ ਹਦੂਰੇ ਨਾਨਕ ਸਾ ਧਨ ਮਿਲੈ ਮਲਾਈ ਫਿਰ ਅੰਤਰ ਸਦਾ ਸੰਭਾਲੇ ਇਕ ਰੋਵਹਿ ਪਿਰਹਿ ਵਿਛੁਨੀਆਂ ਅੰਦੀ ਨਾ ਜਾਣੈ ਪਿਰਹਿ ਨਾਲੇ ਵਡਾਣ ਸ ਮਹੱਲਾ ਤੀਜਾ ਰੋਵਹਿ ਪਿਰਹਿ ਵਿਛੁਨੀਆਂ ਮੈਂ ਪਿਰ ਸੱਚੜਾ ਹੈ ਸਦਾ ਨਾਲੇ ਜਿਨਨੀ ਚੱਲਣ ਸਹੀ ਜਾਣਿਆ ਸਤਗੁਰ ਸੇਵਹਿ ਨਾਮ ਸੰਭਾਲੇ ਸਦਾ ਨਾਮ ਸੰਭਾਲੇ ਸਤਗੁਰ ਹੈ ਨਾਲੇ ਸਤਗੁਰ ਸੇਵ ਸੁਖ ਪਾਇਆ ਸ਼ਬਦੇ ਕਾਲ ਮਾਰ ਸੱਚ ਉਰਤਾਰ ਫਿਰ ਆਉਣ ਜਾਣ ਨਾ ਹੋਇਆ ਸੱਚਾ ਸਾਹਿਬ ਸੱਚੀ ਨਾਈ ਵੇਖੈ ਨਦਰ ਨਿਹਾਲੀ ਰੂਹ ਵਹਿ ਪਿਰਹੋ ਵਿਚੁੰਨੀਆਂ ਮੈਂ ਫਿਰ ਸੱਚੜਾ ਹੈ ਸਦਾ ਨਾਲੀ ਪ੍ਰਭ ਮੇਰਾ ਸਾਹਿਬ ਸਬਦੂ ਊਚਾ ਹੈ ਕਿਵ ਮਿਲਾ ਪ੍ਰੀਤਮ ਪਿਆਰੇ ਸਤਗੁਰ ਮੇਲੀ ਤਾਂ ਸਹਜ ਮੀਲੀ ਪਿਰ ਰਾਖਿਆ ਉਰ ਧਾਰੇ ਸਦਾ ਉਰ ਧਾਰੇ ਨੇਹੋ ਨਾਲ ਪਿਆਰੇ ਸਤਿਗੁਰ ਤੇ ਪਿਰ ਦਿਸੈ ਮਾਇਆ ਮੋਹ ਕਾ ਕੱਚਾ ਚੋਲਾ ਤਿਤ ਪਹਿੰਦਾ ਪਗ ਖਿਸੈ ਪਿਰ ਰੰਗ ਰਹਾਤਾ ਸੂ ਸੱਚਾ ਚੋਲਾ ਤਿਤ ਪਹਿੰਦਾ ਤਿਖਾ ਨਵਾਰੇ ਪ੍ਰਭ ਮੇਰਾ ਸਾਹਿਬ ਸਬਦੂ ਊਚਾ ਹੈ ਕਿਉ ਮਿਲਾ ਪ੍ਰੀਤਮ ਪਿਆਰੇ ਮੈਂ ਪ੍ਰਭ ਸੱਚ ਪਛਾਨਿਆ ਹੋਰ ਭੂਲੀ ਅਵਗਣਿਆਰੀ ਮੈਂ ਸਦਾ ਰਹਾ ਵੀ ਪਰ ਆਪਣ ਸੱਚੜੈ ਸ਼ਬਦ ਵਿਚਾਰੇ ਸੱਚੈ ਸ਼ਬਦ ਵਿਚਾਰੇ ਰੰਗ ਰਾਤੀ ਨਾਰੇ ਮਿਲ ਸਤਗੁਰ ਪ੍ਰੀਤਮ ਪਾਇਆ ਅੰਤਰ ਰੰਗ ਰਾਤੀ ਸਹਜੇ ਮਾਤੀ ਗਿਆ ਦੁਸ਼ਮਣ ਦੁੱਖ ਸੁਭਾਇਆ ਆਪਣੇ ਗੁਰ ਕਉ ਤਨ ਮਨ ਦੀਜੈ ਤਾਂ ਮਨ ਭੀਜੈ ਤ੍ਰਿਸ਼ਨਾ ਦੁੱਖ ਨਵਾਰੇ ਮੈਂ ਫਿਰ ਸੱਚ ਪਛਾਣਿਆ ਹੋਰ ਭੁੱਲੀ ਅਵਗਣਿਆਰੀ ਸੱਚੜੈ ਆਪ ਜਗਤਿ ਆਪਾਇਆ ਗੁਰ ਬਿਨ ਕੋਰ ਅੰਧਾਰੂ ਆਪ ਮਲਾਏ ਆਪ ਮਿਲੈ ਆਪੇ ਦੇ ਪਿਆਰੂ ਆਪੇ ਦੇ ਪਿਆਰੂ ਸਹਜ ਵਪਾਰੂ ਗੁਰਮੁਖ ਜਨਮ ਸਵਾਰੇ ਧਨ ਜਗ ਮਹਿ ਆਇਆ ਆਪ ਗਵਾਇਆ ਦਰ ਸਾਚੈ ਸਚਿਆਰੂ ਗਿਆਨ ਰਤਨ ਘਟ ਚਾਨਣ ਹੋਆ ਨਾਨਕ ਨਾਮ ਪਿਆਰੂ ਸੱਚੜੈ ਆਪ ਜਗਤ ਉਪਾਇਆ ਗੁਰ ਬਿਨ ਕੋਰ ਅੰਧਾਰੂ ਵਡਹਾਂਸ ਮਹੱਲਾ ਤੀਜਾ ਇਹੋ ਸਰੀਰ ਜਜਰੀ ਹੈ ਇਸ ਨੂੰ ਜਰ ਪਹੁੰਚੈ ਆਏ ਗੁਰ ਰੱਖੇ ਸੇ ਉਭਰੇ ਫੂਰ ਮਰ ਜੰਮੈ ਆਵੇ ਜਾਏ ਕੋਰ ਮਾਰ ਜਮਹਿ ਆਵਹਿ ਜਾਵਹਿ ਅੰਤ ਗਏ ਪਛਤਾਵਹਿ ਬਿਨ ਨਾਮੈ ਸੁਖ ਨਾ ਹੋਈ ਐਥੇ ਕਮਾਵੈ ਸੂ ਫਲ ਪਾਵੈ ਮਨਮੁਖ ਹੈ ਪਤ ਖੋਈ ਜੰਪੁਰ ਕੋਰ ਅੰਧਾਰ ਮਹਾ ਗੁਬਾਰ ਨਾ ਤਿਥੈ ਭੈਣ ਨਾ ਭਾਈ ਇਹੋ ਸਰੀਰ ਜਜਰੀ ਹੈ ਇਸਨੂੰ ਜਰ ਪਹੁੰਚੈ ਆਈ ਕਾਇਆ ਕੰਚਨ ਤਾਥੀਐ ਜਾਂ ਸਤਗੁਰ ਲਏ ਮਲਾਈ ਭੰਮ ਮਾਇਆ ਵਿੱਚੋਂ ਕੱਟੀਐ ਸੱਚੜੈ ਨਾਮ ਸੁਮਾਏ ਸੱਚੈ ਨਾਮ ਸੁਮਾਏ ਹਰ ਗੁਣ ਗਾਏ ਮਿਲ ਪ੍ਰੀਤਮ ਸੁਖ ਪਾਏ ਸਦਾ ਆਨੰਦ ਰਹੈ ਦਿਨ ਰਾਤੀ ਵਿੱਚੋਂ ਹਉ ਮੈਂ ਜਾਏ ਜਿਨਨੀ ਪੁਰਖੀ ਹਰ ਨਾਮ ਚੇਤ ਲਾਇਆ ਤਿਨ ਕੈ ਹਉ ਲਾਗੂ ਪਾਏ ਕਾਇਆ ਕੰਚਨ ਪਾਤੀਐ ਜਾਂ ਸਤਗੁਰ ਲਏ ਮਲਾਈ ਸੂ ਸੱਚਾ ਸੱਚ ਸਲਾਹੀਐ ਜੇ ਸਤਿਗੁਰ ਦੇ ਬੁਝਾਈ ਬਿਨ ਸਤਿਗੁਰ ਭਰਮ ਪੁਲਾਣੀਆਂ ਕਿਆ ਮਹੁ ਦੇਸਨ ਆਗੇ ਜਾਏ ਕਿਆ ਦੇਨ ਮਹੁ ਜਾਏ ਅਬਗੁਣ ਪਛਤਾਏ ਦੁੱਖੋ ਦੁੱਖ ਕਮਾਏ ਨਾਮ ਰਤਿਆ ਸੇ ਰੰਗ ਚਲੂਲਾ ਫਿਰ ਕਹਿ ਅੰਕ ਸੁਮਾਏ ਤਿਸ ਜੀਵੜੇ ਅਵਰਨਾ ਸੂਝੈ ਕਿਸ ਅਗੇ ਕਹੀਐ ਜਾਏ ਸੋ ਸੱਚਾ ਸੱਚ ਸਲਾਹੀਐ ਜੇ ਸਤਗੁਰ ਦੇ ਬੁਝਾਈ ਜਿਨਨੀ ਸੱਚੜਾ ਸੱਚ ਸਲਾਹਿਆ ਔ ਤਿੰਨ ਲਾਗੋ ਪਾਈ ਸੇ ਜਨ ਸੱਚੇ ਨਿਰਮਲੇ ਤਿਨ ਮਿਲਿਆ ਮਾਲ ਸਭ ਜਾਏ ਤਿਨ ਮਿਲਿਆ ਮਾਲ ਸਭ ਜਾਏ ਸੱਚੈ ਸਰਨਾਈ ਸੱਚੈ ਸਹਿਜ ਸੁਭਾਈ ਨਾਮ ਨਿਰੰੰਜਨ ਅਗਮ ਅਗੋਚਰ ਸਤਗੁਰ ਦੀ ਆਪੁਝਾਈ ਅਨ ਦਿਨ ਭਗਤ ਕਰਹਿ ਰੰਗ ਰਾਤੀ ਨਾਨਕ ਸੱਚ ਸਮਾਏ ਜਿਨਨੀ ਸੱਚੜਾ ਸੱਚ ਧਿਆਇ ਆਉ ਤਿਨ ਕੈ ਲਾਗੋ ਪਾਇ ਵਡਹੰਸ ਕੀ ਵਾਰ ਮਹੱਲਾ ਚੌਥਾ ਲਲਾ ਬਹਿਲੀਮਾ ਕੀ ਧੁਨ ਗਾਵਣੀ ਇੱਕ ਓਅੰਕਾਰ ਸਤਗੁਰ ਪ੍ਰਸਾਦ ਸ਼ਲੋਕ ਮਹੱਲਾ ਤੀਜਾ ਸ਼ਬਦ ਰਤੇ ਵਡਹੰਸ ਹੈ ਸੱਚ ਨਾਮ ਉਰਤਾਰ ਸੱਚ ਸੰਗ ਰਹੇ ਸਦ ਸੱਚ ਰਹੇ ਸਚੈ ਨਾਮ ਪਿਆਰ ਸਦਾ ਨਿਰਮਲ ਮੈਲ ਨਾ ਲੱਗੈ ਨਦਰ ਕੀਤੀ ਕਰਤਾਰ ਨਾਨਕ ਹਾਉ ਤਿਨ ਕੈ ਬਲਿਹਾਰਨ ਜੋ ਅਨ ਦਿਨ ਜਪੈ ਮਰਾਰ ਮਹਲਾ ਤੀਜਾ ਮੈਂ ਜਾਣਿਆ ਵੱਡ ਹੰਸ ਹੈ ਤਾਂ ਮੈਂ ਕੀਆ ਸੰਗ ਜੀ ਜਾਣਾ ਬੱਗ ਬੱਪੜਾ ਤਾਂ ਜਨਮ ਨਾ ਦੇਂਦੀ ਅੰਗ ਮਹੱਲਾ ਤੀਜਾ ਹੰਸਾਂ ਵੇਖ ਤਰੰਦਿਆਂ ਬੱਗਾ ਪੇ ਆਇਆ ਚਾਉ ਡੁੱਬ ਮੁਏ ਬੱਗ ਬੱਪੜੇ ਸਿਰ ਤਲ ਉੱਪਰ ਪਾਉ ਪੌੜੀ ਤੂੰ ਆਪੇ ਹੀ ਆਪ ਆਪ ਹੈ ਆਪ ਕਾਰਨ ਕੀਆ ਤੂੰ ਆਪੇ ਆਪ ਨਿਰੰਕਾਰ ਹੈ ਕੋ ਅਵਰ ਨਾ ਬੀਆ ਤੂੰ ਕਰਨ ਕਾਰਨ ਸਮਰੱਥ ਹੈ ਤੂੰ ਕਰਹਿ ਸੋ ਥੀਆ ਤੂੰ ਅਣ ਮੰਗਿਆ ਦਾਨ ਦੇਵਣਾ ਸਭ ਨਾਹਾ ਜੀਆ ਸਭ ਆਖੋ ਸਤਿਗੁਰੂ ਆਹ ਵਾਹ ਜਿੰਨ ਦਾਨ ਹਰ ਨਾਮ ਮੁਖ ਦੀਆ ਸ਼ਲੋਕ ਮਹਲਾ 3 ਭੈ ਵਿੱਚ ਸਭ ਆਕਾਰ ਹੈ ਨਿਰਪਉ ਹਰ ਜੀਉ ਸੋਏ ਸਤਿਗੁਰ ਸੇਵਿਆ ਹਰ ਮਨ ਵਸੈ ਤਿੱਥੇ ਭਾਉ ਕਦੇ ਨਾ ਹੋਈ ਦੁਸ਼ਮਣ ਦੁੱਖ ਤਿਸਨੋਂ ਨੇੜ ਨਾ ਆਵੇ ਪੋਹੇ ਨਾ ਸਕੈ ਕੋਈ ਗੁਰਮਖ ਮਨ ਵਿਚਾਰਿਆ ਜੋ ਤਿਸ ਭਾਵੇਂ ਸੋ ਹੋਏ ਨਾਨਕ ਆਪੇ ਹੀ ਪਤ ਰੱਖਸੀ ਕਾਰਜ ਸਵਾਰੇ ਸੋਏ ਮਹੱਲਾ ਤੀਜਾ ਇੱਕ ਸੱਜਣ ਚੱਲੇ ਕ ਚੱਲ ਗਏ ਰਹੰਦੇ ਭੀ ਫੁਨ ਜਾਹੇ ਜਿਨਿ ਸਤਗੁਰ ਨਾ ਸੇਵਿਓ ਤੇ ਆਏ ਗਏ ਪਛਤਾਹੇ ਨਾਨਕ ਸਾਚ ਰਤੇ ਸੇ ਨਾ ਵਿਛੜਹਿ ਸਤਗੁਰ ਸੇਵ ਸਮਾਹੀ ਪੌੜੀ ਤਿਸ ਮਿਲਿਆ ਸਤਗੁਰ ਸੱਜਣਾ ਜਿਸ ਅੰਤਰ ਹਰ ਗੁਣਕਾਰੀ ਤਿਸ ਮਿਲਿਆ ਸਤਗੁਰ ਪ੍ਰੀਤਮੈ ਜਿਨ ਹਉਮੈ ਵਿੱਚੋਂ ਮਾਰੀ ਸੋ ਸਤਗੁਰ ਪੂਰਾ ਧਨ ਧਨ ਹੈ ਜਿਨ ਹਰ ਉਪਦੇਸ਼ ਦੇ ਸਭ ਸ੍ਰਿਸ਼ਟ ਸਵਾਰੀ ਨਿਤ ਜਪਿਓ ਹੋ ਸੰਤੋ ਹੋ ਰਾਮ ਨਾਮ ਭਉਜਲ ਬਿਖਤਾਰੀ ਗੁਰਪੂਰੈ ਹਰ ਉਪਦੇਸਿਆ ਗੁਰ ਵਿਟਣਿਓ ਹਉ ਸਦਵਾਰੀ ਸ਼ਲੋਕ ਮਹਲਾ 3ਜਾ